ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਪੰਜ ਝੋਟੀਆਂ ਵੱਡੀਆਂ ਟੌਪ ਕਲਾਸ ਹਰਿਆਣੇ ਦੀਆਂ ਚੈਂਪੀਅਨ ਝੋਟੀਆਂ, ਤੇ ਬਾਈ ਨਾਲ ਕਰਦੇ ਆਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਬਾਬਾ ਜੀ ਜੀ ਹੋਰ ਜੀ ਬਾਬਾ ਜੀ।
ਸਾਹ ਵਧੀਆ, ਠੀਕ ਠਾਕ ਵੀਰ ਜੀ। ਠੀਕ ਠਾਕ, ਵਧੀਆ ਜੀ। ਜਿੰਨੇ ਭੈਣ ਭਰਾ ਵੀਰ ਜੀ Mana dairy farm ਤੇ ਜੁੜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ, ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਹਾਂਜੀ,
ਸਾਰਿਆਂ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ। ਅੱਜ ਵੀਰ ਜੀ ਆਹ ਟੌਪ ਦੇ ਨਗੀਨੇ ਆ ਪਿਓਰ ਹਰਿਆਣੇ ਦੇ, ਤੇ ਭਾਅ ਜਾਇਜ਼ ਜਾਇਜ਼ ਰੇਟ ਤੇ ਐਂਡ ਤੱਕ ਸਾਰੀ ਵੀਡੀਓ ਵੇਖਿਓ।
ਠੀਕ ਜੀ, ਠੀਕ ਜੀ,
ਪਰ ਟੌਪ ਤੋਂ ਟੌਪ ਦੀ ਝੋਟੀ ਆ, ਕੁਆਲਿਟੀ ਵਾਲੀ, ਸਿਰੇ ਦੀ, ਤੇ ਭਾਅ ਨਾਲ ਜਾਇਜ਼ ਦੇਵਾਂਗੇ ਬਿਲਕੁਲ।
ਹਾਂਜੀ, ਠੀਕ ਹੈ, ਵਧੀਆ ਝੋਟੇ, ਪੰਜ ਝੋਟੀਆਂ ਜੀ।
ਹਾਂਜੀ, ਟੌਪ ਦੀਆਂ ਝੋਟੀਆਂ ਸੱਤ ਹੀ ਵੀਰ, ਦੋ ਘਲਤੀਆਂ ਲੱਦ ਕੇ ਪਟਿਆਲਿਓਂ ਵੀਰ ਆਏ ਸੀ ਤੇ ਦੂਰ ਖੜਨੀਆਂ ਸੀ ਉਹਨਾਂ, ਰਾਤ ਅੰਮ੍ਰਿਤਸਰ ਰਹੇ ਤੇ ਜੋੜਾ ਘਲਤਾ ਲੱਦ ਕੇ।
ਹਾਂਜੀ, ਠੀਕ ਜੀ, ਹਾਂਜੀ,
ਤੇ ਚੰਗੇ ਟੌਪ ਦੇ ਨਗੀਨੇ, ਸਾਫ ਸੁਥਰੀਆਂ ਐ ਚੈਂਪੀਅਨ ਝੋਟੀਆਂ ਪੂਰੀਆਂ ਬਿਊਟੀ 'ਚ, ਦੁੱਧ ਵੱਲੋਂ ਤਿੰਨ ਸੂਈਆਂ ਇਹ, ਦੋ ਸੂਣ ਵਾਲੀਆਂ।
ਠੀਕ ਜੀ। ਇਹ ਸੂਈਆਂ ਪੰਜੇ ਹੀ? ਤਿੰਨ ਸੂਈਆਂ ਜੀ।
ਹਾਂਜੀ ਹਾਂਜੀ, ਚੰਗੀਆਂ ਵੀਰ ਸਾਰੀਆਂ ਸਿਰਾ ਆਲੇ ਦੁਆਲੇ, ਕੱਲੀ ਕੱਲੀ ਝੋਟੀ ਬਾਰੇ ਦੱਸਦੇ ਆ, ਤੇ ਸਾਰੀਆਂ ਝੋਟੀਆਂ ਚੈਂਪੀਅਨ ਨੇ।
ਠੀਕ ਜੀ, ਹਾਂਜੀ। ਲੋ ਆਓ ਭੋਲਾ ਜੀ।
ਦੂਜਾ ਸੂਆ ਵੀਰਾ ਕੱਟੀ, ਮੂੰਹੋਂ ਛਿੱਗੀ ਆ, ਪਰ ਝੋਟੀ ਵੱਲ ਵੇਖ ਕੇ ਭੁੱਖ ਲੈਂਦੀ ਇੱਕ।
ਹਾਂਜੀ, ਠੀਕ ਜੀ, ਠੀਕ। ਵੇਖੋ ਜੀ, ਥਣ ਲੇਵੇ ਦੀ ਝੋਟੀ ਬਿਲਕੁਲ ਸਾਫ਼, ਓਕੇ ਰਿਪੋਰਟ। ਇਹ ਸੂਈ ਜੇ
ਸੂਈ
ਸਹੀ ਸਹੀ ਵੀਰ ਜੀ।
ਤੇ ਸਿੰਗੀ ਝੋਟੀ ਨੂੰ ਅੱਜ
ਕੱਟੀ ਜੇ ਮਗਰ।
ਸੂਈ ਆ ਝੋਟੀ, ਤੇ
ਸਾਰੀਆਂ ਗੱਲਾਂ ਦੱਸਣ ਵਾਲੀਆਂ ਨਹੀਂ ਆ, ਝੋਟੀ ਆਪ ਬੋਲਦੀ ਆ।
ਮੈਂ ਨਾ ਵੀ ਵੀਰ ਝੋਟੀ ਮੂੰਹੋਂ ਬੋਲੂਗੀ ਆਪ ਵੀ ਠੀਕ ਹੈਗੀ ਆ।
ਹਾਂਜੀ, ਠੀਕ ਜੀ,
ਇੱਕ ਚੀਜ਼ ਆ ਵੀ ਨਗੀਨਾ ਜਿਹੜਾ ਵੀ ਕੋਈ ਵੀਰ ਭਰਾ ਲੈ ਗਿਆ ਨਾ ਝੋਟੀ ਨੂੰ, ਇੱਕ ਯਾਦ ਕਰੂਗਾ ਵੀ ਯਾਦਗਾਰੀ ਤਸਵੀਰ ਆ ਇਹ।
ਠੀਕ ਜੀ,
ਜਿੰਨੇ ਦੀ ਝੋਟੀ ਵੀਰ ਅਸੀਂ ਹੁਣ ਅਸੀਂ ਦੇਣੀ ਆ ਨਾ, ਆਮ ਬੰਦਾ ਇਹੋ ਜਿਹੀ ਝੋਟੀ ਤੋਕੜ ਦੇਣ ਪਊਗਾ, ਜਿਹੜੀ ਝੋਟੀ ਚੀਜ਼ ਆ, ਕੁਆਲਿਟੀ ਆ ਝੋਟੀ ਦੇ।
ਹਾਂਜੀ, ਠੀਕ ਜੀ। ਲੈ ਤੋੜ ਦੋ ਮਾੜੀ ਹੋਰ ਤੋੜ ਦੋ।
ਉਹਨਾਂ ਝੋਟੀਆਂ ਦੇ ਨੈਣ ਨਕਸ਼ ਆਪੇ ਪੂਰਾ ਚੀਜ਼ਾਂ ਹੀ ਹੋਰ ਹੁੰਦੀਆਂ ਜੀ।
ਠੀਕ ਜੀ,
ਆਹੋ।
ਝੋਟੀ ਜੇ ਕੋਈ ਚੱਲ ਕੇ ਆਵੇ ਤੇ ਜਿਹੜਾ ਵੀ ਕੋਈ ਵੀਰ ਭਰਾ ਜੇ ਝੋਟੀ ਪਿਛਾਂਹ ਹੋਣ ਦਊਗੀ ਤੇ ਫਿਰ ਕਿਰਾਇਆ ਵੀ ਉਹਨੂੰ ਅਸੀਂ ਦੇ ਦਾਂਗੇ।
ਹਾਂਜੀ।
ਸਿੰਗੀ ਵੇਖੋ ਕੀ ਲੱਗੀ ਝੋਟੀ, ਕੋਕਾ ਹੀ ਲੱਗੇ ਕੋਕੇ ਹੀ।
ਵੇਖੋ ਜੀ ਝੋਟੀ ਹਰ ਬੰਨਿਓ ਬੈਸਟ ਗੁੱਡ ਜਿਹਨੂੰ ਝੋਟੀ ਕਹਿ ਦਿੰਦੇ ਆ, ਉਹ ਝੋਟੀ ਆ ਪ੍ਰੋਪਰ।
ਸਿਰਾ ਸਾਰੀ ਚੈਂਪੀਅਨ, ਆਲਾ ਦੁਆਲਾ ਹੀ।
ਠੀਕ ਜੀ।
ਪਿੱਛੇ ਵੀ ਕੱਟੀ ਵੀਰ ਇਹਦੇ, ਮਗਰ ਵੀ ਕੱਟੀ ਜੇ।
ਮਗਰ ਕੱਟੀ ਆ।
ਅੱਜ ਸੂਈ ਨੂੰ ਸਾਰੇ ਅੱਜ ਚਾਰ ਤੋਂ ਪੰਜ ਦਿਨ ਆ।
ਠੀਕ ਜੀ, ਹਾਂਜੀ।
ਕੋਈ ਬੌਲਾ ਹੀ ਝੋਟੀ ਕੋਲ ਜਿਹੜਾ ਚਵਾਵਾਂ ਕਹਿਣ ਨੂੰ ਵੀਰ, ਜਿੱਦਾਂ ਝੋਟੀ ਲੇਵਾ ਲਈ ਫਿਰਦੀ, ਹੁਣ ਕਹਿ ਦਈਏ ਸਤਾਰਾਂ ਅਠਾਰਾਂ, ਉਹ ਨਹੀਂ, ਦੁੱਧ ਸੋਲਾਂ ਕਿਲੋ ਝੋਟੀ ਗਰੰਟੀ ਵਾਲਾ ਸਤਾਰਾਂ ਕੱਢ ਦਊਗੀ, ਤੇਰਾਂ ਕਿਲੋ ਬੌਲਾ ਹੋਊਗਾ, ਤੇਰਾਂ ਕਿਲੋ ਚਵਾਵਾਂ ਠੰਡਾ ਬੌਲਾ ਹੋਊਗਾ।
ਇਹ ਆਈਟਮ ਤੇਰਾਂ ਕੋਲ ਆਪਣੇ ਘਰ ਬੋਲਾ। ਠੀਕ ਹੈ,
ਇਹ ਆ ਵੀ ਸੋਲਾਂ ਸਤਾਰਾਂ ਕਿਲੋ ਝੋਟੀ ਆਰਾਮ ਨਾਲ, ਸੋਲਾਂ ਕਿਲੋ ਦੁੱਧ, ਅੱਠ ਕਿਲੋ ਡੰਗ ਦਾ ਝੋਟੀ ਦੁੱਧ ਕੱਢੂਗੀ ਗਰੰਟੀ ਵਾਲਾ ਜਿਹੜਾ, ਇਸ ਤਰ੍ਹਾਂ ਦੀ ਝੋਟੀ।
ਠੀਕ ਜੀ। ਤੇ ਵੇਖੋ ਝੋਟੀ ਦੀ ਸਿੰਗੀ ਵਿਖਾਉਂਦੇ ਆ, ਕਰਿਓ ਬਾਬਾ ਜੀ।
ਆ ਗਿਆ ਦੂਜਾ ਸੂਆ।
ਦੂਜਾ ਸੂਆ ਤੇ ਸਿੰਗੀ ਵੇਖੋ ਝੋਟੀ ਦੀ, ਦੋਵੇਂ ਨੁਕਰਾਂ ਐ ਬਰਾਬਰ ਤੇ ਜੈਡ ਬਲੈਕ ਝੋਟੀ ਜੇ।
ਬਾਕੀ ਆ ਵੀ ਵੀਰ ਸਾਰੀ ਚੈਂਪੀਅਨ ਆ।
ਤੇ ਰੇਟ ਵੀਰ ਜੀ ਬਿਲਕੁਲ ਜਾਇਜ਼।
ਠੀਕ ਜੀ।
ਕਈ ਵੀਰ ਭਰਾ ਵੀਰ ਫੋਨ ਕਰਦੇ ਆ ਆਪਣੇ ਕੋ ਨਗਦਾਂ ਵਾਲੇ ਵੀਰ, ਜਿਹੜੀ ਗੱਲ ਆ ਨਗਦਾਂ ਨਾਲ ਆਈਆਂ ਤੇ ਨਗਦਾਂ ਵਾਲੇ ਰੇਟ ਆ ਆਪਣੇ ਕੋ ਜਾਇਜ਼।
ਹਾਂਜੀ। ਠੀਕ ਜੀ।
ਜਿੰਨੇ ਦੀ ਝੋਟੀ ਦੇ ਦੇਣੀ ਕੁਆਲਿਟੀ ਵਾਲੀ, ਐਵੇਂ ਝੋਟੀ ਕੋਈ ਇੱਕ ਸੱਤਰ ਪਝੱਤਰ ਵਾਲਾ ਮੁੱਲ ਨਹੀਂ। ਜਿੰਨੇ ਦੀ ਝੋਟੀ ਦੇਣੀ ਮੁੱਲ ਇੱਕ ਚਾਲੀ ਪੈਂਤੀ ਤੀਹ ਦੀ ਝੋਟੀ ਦੇਣੀ।
ਹਾਂਜੀ।
ਹਾਂ ਨਾ ਹੀ
ਤੀਹ ਦੀ ਦੱਸੋ ਜੀ।
ਚਲੋ ਹੈਪੀ ਜੀ। ਪੰਜੀ ਦੀ।
ਲਓ ਜੀ,
ਸਵਾ ਲੱਖ ਦੀ ਝੋਟੀ ਦਵਾਂਗੇ, ਪਰ
ਸਵਾ ਲੱਖ।
ਸਵਾ ਲੱਖ ਦੀ ਬਾਈ ਕਹਿੰਦਾ ਝੋਟੀ ਦੇਵਾਂਗੇ। ਹਾਂ ਨਾ ਹੀ ਮੁੰਦਰੀ ਝੋਟੀ ਹਰ ਪੱਖੋਂ ਪੂਰੀ ਪ੍ਰੋਪਰ, ਜਿਹਨੂੰ ਸਿਰਾ ਕਹਿੰਦੇ ਆ, ਸਿਰੇ ਦੀ ਢੇਰੀ ਆ।
ਮੈਂ ਨਾ ਵੀ ਵੀਰ ਪੂਰੀ ਕੁਆਲਿਟੀ ਵਾਲੀ ਜਿਹੜੀ ਗੱਲ ਆ।
ਠੀਕ ਜੀ, ਸਵਾ ਲੱਖ ਦੀ ਝੋਟੀ ਦਿੰਦੇ ਹਾਂ।
ਪਰ ਵੀਰ ਆਲੇ
ਹਾਂਜੀ ਹਾਂਜੀ ਵੀਰ ਜੀ,
ਠੀਕ ਜੀ,
ਦੁਆਲੇ ਕੋਈ ਸਵਾ ਲੱਖ ਦੀ ਕੱਟੀ ਦਊ ਨਾ, ਜਿਹੜੀ ਗੱਲ ਆ।
ਖਾਸ ਜੀਨ ਲਾਗੇ ਦੀਆਂ ਅੱਜ ਕੱਟੀਆਂ, ਸਾਰੀਆਂ ਜੀਨ ਲਾਗੇ ਦੀਆਂ ਆ,
ਠੀਕ ਜੀ। ਬਾਈ ਹੋਣੀ ਪਰਸੋਂ ਦੇ ਗਏ ਸੀ।
ਦੂਜਾ ਸੂਆ ਚੈਂਪੀਅਨ ਝੋਟੀ ਆ, ਸਵਾ ਲੱਖ ਦੀ ਦਵਾਂਗੇ ਜਿਹੜੀ ਗੱਲ ਆ।
ਠੀਕ ਜੀ,
ਸਾਰਾ ਹੀ ਸਿਰਾ,
ਰਾਤੀ ਆਈਆਂ ਇਹ ਵੀਰ ਜੀ।
ਠੀਕ ਵੇਖ ਲਓ ਜੀ।
ਇਹ ਅੱਜ ਤੋਂ ਕੋਈ ਦਸ ਪੰਦਰਾਂ ਦਿਨ ਪਹਿਲਾਂ ਅਸੀਂ ਸਵਾ ਦੀ ਇੱਕ ਤੀਹ ਦੀ ਆਪ ਲੈਂਦੇ ਰਹੇ ਆ।
ਹਾਂਜੀ, ਵੇਖੋ ਜੀ।
ਬਿਲਕੁਲ ਜ਼ਿਆਦਾ ਕੁਆਲਿਟੀ ਵਾਲੀ ਝੋਟੀ ਆ,
ਠੀਕ ਹੈ, ਬੰਬ ਝੋਟੀ ਹੈ ਪੂਰੀ, ਕੱਦ ਕਾਠ ਪਿੱਛੋਂ ਵਿਖਾਣੇ ਪੂਰਾ ਵਧੀਆ, ਪੂਰੀ ਜਵਾਨ ਝੋਟੀ ਹੈ।
ਸਾਰੀ ਚੈਂਪੀਅਨ।
ਠੀਕ ਹੈ, ਓਕੇ। ਦੱਸੋ ਜੀ, ਬੱਚੇ ਵਿਖਾ ਦਨੇ ਐਂਡ ਤੇ ਸਾਰੇ।
ਗਾੜੀ ਵੀਰ ਪਹਿਲ ਬੱਚੇ ਵੰਡ ਦੇ।
ਇਹ ਪਹਿਲਣ ਕੱਟੀ ਜੇ ਵੀਰ ਜੀ,
ਪਹਿਲਣ ਕੱਟੀ ਮੂੰਹ ਚਾਰ ਦੰਦ,
ਪਹਿਲਾਂ ਨੇ ਕੱਟੀ ਆ।
ਚਾਰ ਦੰਦ ਪਹਿਲਣ ਕੱਟੀ।
ਪਹਿਲਣ ਕੱਟੀ ਮੂੰਹ ਚਾਰ ਦੰਦ, ਲੇਵਾ ਪਰ ਦੂਜੇ ਸੂਏ ਵਾਲਾ ਲੱਗਾ ਝੋਟੀ ਨੂੰ।
ਲਓ ਜੀ, ਤੇ ਝੋਟੀ ਨੂੰ ਥਣ ਤੇ ਲੇਵਾ ਦੇ ਕਮਾਲਾਂ ਕਰਾਈ ਫਿਰਦੀ ਆ ਕਟਾ।
ਪਿੱਛੇ ਕੱਟਾ, ਸੂਈ ਨੂੰ ਇਹ ਦਸ ਦਿਨ, ਤੇਰਾਂ ਕਿਲੋ ਦੁੱਧ ਹੋਊਗਾ ਹੁਣ ਤਿਆਰ।
ਠੀਕ ਜੀ, ਓਕੇ ਜੀ।
ਦੁੱਧ ਝੋਟੀ ਚੌਦਾਂ ਚੌਦਾਂ ਪੰਦਰਾਂ ਕਿਲੋ ਆਰਾਮ ਨਾਲ ਦੇਣ ਵਾਲੀ ਆ, ਪਰ ਜਟੈਣ ਲੱਗਾ ਜਿਹੜਾ ਕੱਟੀ ਨੂੰ, ਚਾਰ ਪੰਜ ਸੂਏ ਚੋ ਕੇ ਵੀ ਦੂਜਾ ਸੂਆ ਵਿਖਾਊਗੀ, ਐਦਾਂ ਦੀ ਆ।
ਹਾਂਜੀ, ਠੀਕ ਹੈ,
ਲੇਵਾ ਦੇ ਕੱਦੋਂ ਵੱਧ ਵਿਖਾਉਂਦੇ ਹੀ ਆਪਣਾ।
ਓਕੇ ਜੀ। ਅੱਖਾਂ ਵਾਲਾ ਚੱਡਾ ਲੱਗਾ।
ਸਾਰੀ ਸਿਰਾ ਵੀਰ ਚੈਂਪੀਅਨ ਝੋਟੀ,
ਲੈ ਆਓ ਜੀ।
ਅੱਜ ਜਿੰਨੀਆਂ ਝੋਟੀਆਂ ਲੈਂਦੇ ਆ ਸਾਰੀਆਂ ਨਿੱਕੇ ਸਿੰਗ ਦੀਆਂ।
ਸਾਰੀਆਂ ਹੀ ਟੋਪ ਕਲਾਸ ਆਈਆਂ।
ਸਿੰਘ ਫਿਰ ਅੱਜ ਹੈਪੀ ਨਾਲ ਮੁੰਦਰੀ ਲਿਆਂਦੇ ਆ।
ਵੀਰ ਭਰਾ ਵੀਰ ਜੀ ਪਿਆਰ ਕਰਦੇ ਆਪਣੇ ਚੈਨਲ ਨੂੰ, ਬਿਲਕੁਲ ਜਾਇਜ਼ ਭਾਅ ਭਾਣਾ ਤੇ ਮੈਂ ਮੈਂ ਦਾ ਮੁੱਲ ਹੋਊਗਾ ਚੰਗੀ ਤੋਂ ਚੰਗੀ ਮਹੀਂ ਵੀਰ, ਮਹੀਂ ਢਾਈ ਢਾਈ ਲੱਖ ਦੀ ਵੇਚੀ, ਪਰ ਇਹ ਆ ਵੀ ਝੋਟੀ ਪਹਿਲਾ ਨੰਬਰ ਵੀਰ, ਉਹਦੇ ਉਹੋ ਜਿਹੀ ਝੋਟੀ ਬਾਹਰੋਂ ਦੋ ਦੀ ਆਉਣੀ ਹੈ ਜ਼ਿਆਦਾ।
ਹਾਂਜੀ, ਠੀਕ ਹੈ ਜੀ। ਤੇ ਵੇਖੋ ਪਹਿਲਾਂ ਝੋਟੀ ਦਾ ਲੇਵਾ ਕੱਦ ਵੇਖੋ ਜੀ, ਥਣ ਵੇਖੋ ਲੋਗਾ ਝੋਟੀ ਨੂੰ, ਬਹੁਤ ਸਾਫ ਤੇ ਸੁਥਰੀ।
ਐਨਾ ਐਨਾ ਹੀ ਪਸਮ ਕੇ ਥਣ ਵੀਰ ਹੋਰ ਖਿੱਚ ਕੇ ਲੈ ਜਾਊਗੀ,
ਠੀਕ ਹੈ ਜੀ। ਤੇ ਸਿੰਗੀ ਵੇਖ ਲਓ ਝੋਟੀ। ਦੱਸੋ ਬਾਈ ਇਹ ਕੀ ਮੁੱਲ ਰੱਖਿਆ ਇਹਦਾ?
ਬਿਲਕੁਲ ਜਾਇਜ਼ ਵੀਰ।
ਹਾਂਜੀ,
ਮੁੱਲ ਕਰਨ ਨੂੰ ਭਾਵੇਂ ਕਰੀਏ ਇਹਦਾ ਝੋਟੀ ਦਾ ਜੋ ਮਰਜ਼ੀ, ਇਹ ਵੀ ਸਵਾ ਦੇ ਦਾਂਗੇ ਜਿਹੜੀ ਗੱਲ।
ਸਵਾ ਦੀ ਇਹ ਕਹਿਦਾ, ਸਵਾ ਸਵਾ ਦੀ ਹੈ।
ਜੇ ਦੋ ਇਕੱਠੀਆਂ ਲਊਗਾ ਉਹਨੂੰ ਵੱਧ ਤੋਂ ਵੱਧ ਛੋਟ ਕੀਤੀ ਜਾਊਗੀ।
ਵੀਹ ਦੀ ਹੋ ਜਾਊਗੀ ਵੀਰ, ਹਾਂ ਨਾ ਹੀ
ਹਾਂ,
ਲਓ ਜੀ, ਆਪੇ ਕਹਿ ਤਾ ਤੁਸੀਂ। ਠੀਕ ਹੈ ਜੀ,
ਵੀਹ ਹਜ਼ਾਰ।
ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਇੱਕ ਵੀਹ ਦੀ, ਇੱਕ ਵੀਹ ਦੀ ਹਾਂ ਨਾ ਹੋ ਜਾਊਗੀ ਜਿਹੜੀ ਗੱਲ ਆ।
ਇੱਕ ਵੀਹ ਦੀ ਝੋਟੀ ਬਾਈ ਕਹਿੰਦਾ ਦੇ ਦਾਂਗੇ। ਵੇਖੋ
ਪਰ ਜਿਹੜਾ
ਆ ਮਿਲਦੀਆਂ
ਵੇਖੋ ਜੀ,
ਵੀ ਕੋਈ ਵੀਰ
ਨਹੀਂ ਬਾਹਰੋਂ ਵੀਰ ਜੀ।
ਤੇ ਪੂਰੇ ਕੱਦ ਜਵਾਨ ਆ, ਝੋਟੀਆਂ ਵੱਡੀਆਂ ਸਿਰੇ ਦੀਆਂ ਝੋ ਝੋਟੀਆਂ ਜਾਂਦੇ ਆ।
ਮੈਂ ਨਾ ਵੀਰ ਆ ਕੇ ਆਪਣੀ ਤਸੱਲੀ ਕਰਕੇ,
ਤੇ ਲੇਵੇ ਥਣ ਕੁਆਲਿਟੀ ਪੂਰੀ। ਅੱਗੋਂ ਵੇਖ ਲਓ, ਪਿੱਛੋਂ ਚੈੱਕ ਕਰਾ ਦਿੰਦੇ, ਵੇਖ ਲਓ ਜੀ।
ਸਾਰੀ ਝੋਟੀ ਚੈਂਪੀਅਨ ਆ ਵੀਰ।
ਠੀਕ ਹੈ ਜੀ, ਇੱਕ ਵੀਹ ਦੀ ਹਾਂ ਨਾ ਸਵਾ ਮੁੱਲ ਆ, ਇੱਕ ਬਹੁਤ ਸੋਹਣਾ ਮੁੱਲ ਕੀਤਾ।
ਇੱਕ ਵੀਹ
ਠੀਕ, ਓਕੇ ਜੀ, ਓਕੇ ਰਿਪੋਰਟ ਹੈ ਜੀ।
ਚੰਗੀਆਂ ਕੁਆਲਿਟੀ ਵਾਲੀਆਂ ਝੋਟੀਆਂ, ਸਾਫ ਸੁਥਰੀਆਂ।
ਠੀਕ, ਠੰਡੀਆਂ ਸੀ ਝੋਟੀਆਂ
ਇੱਕ ਕੱਟਾ ਜਿਹਦੇ ਮਗਰ,
ਹਾਂਜੀ, ਗਾੜੀ ਆ
ਸਾਫ। ਕੱਟ ਕੇ
ਇਹਦੇ ਮਗਰ ਕੱਟਾ ਹੈ।
ਗਈ ਕਟਾ,
ਬੱਚਾ ਕੱਟਾ ਬੱਚੇ ਐਂਡ ਤੇ ਵਿਖਾਉਂਦੇ ਸਾਰੇ।
ਗਾੜੀ ਆ ਗਈ ਤਿੰਨ ਨੰਬਰ ਝੋਟੀ ਵੀਰ।
ਸੂਈ ਹੈ ਵੀ।
ਹਾਂਜੀ ਹਾਂਜੀ।
ਇਹ ਵੀ ਸੂਈ ਵੀਰ ਜੀ,
ਠੀਕ ਹੈ ਜੀ, ਤੋਰੋ ਜੀ। ਤੇ ਇਹਦਾ ਲਿਬਾਸ ਵੇਖੋ, ਬਹੁਤ ਗਾਡਰ ਲੇਵਾ,
ਇੱਕ ਬੋਲਾ ਹੀ ਝੋਟੀ ਹੋਊਗਾ ਵੀਰ ਜੀ ਹੁਣ ਚੌਦਾਂ ਕਿਲੋ, ਚੌਦਾਂ ਕਿਲੋ ਬੌਲੀ ਹੋਊਗੀ ਝੋਟੀ ਕੋਲ ਤੇ।
ਚੌਦਾਂ ਕਿਲੋ। ਠੀਕ ਹੈ ਜੀ।
ਪੂਰੀ ਵੱਡੀ ਝੋਟੀ ਹੈ ਵੀਰ, ਲੰਮੀ ਲੰਮੀ ਵੇਖ ਲਾ ਕਿੰਨੀ ਆ ਜੇ ਝੋਟੀ ਨਾ, ਥੋੜਾ ਜਿਹਾ ਉਪਰਾ ਪਾਣੀ ਜ਼ਿਆਦਾ ਵਿਖਾਇਆ ਆ ਕੇ, ਨਹੀਂ ਤੇ ਦੂਣੀ ਹੀ ਉੱਥੇ ਜਦੋਂ ਝੋਟੀ ਲਈ।
ਹਾਂਜੀ, ਠੀਕ ਹੈ,
ਇੱਥੇ ਮਜ਼ਾ ਅੱਗੇ ਨਾ
ਬਾਕੀ ਇਹ ਆ ਵੀ ਪੰਜ ਚਾਰ ਦਿਨ ਝੋਟੀ ਵੀਰ ਇਹੋ ਜਿਹੀ ਵਸ ਕੇ ਦੁੱਧ ਸੋਲਾਂ ਕਿਲੋ ਸਤਾਰਾਂ ਕਿਲੋ ਝੋਟੀ ਗਰੰਟੀ ਨਾਲ ਦੁੱਧ ਭਰੂ,
ਵੇਖੋ ਜੀ। ਹਾਂਜੀ, ਲੈ ਆਓ, ਲੈ ਵੀਰ, ਲੈ ਆਓ। ਤੇ ਸਿੰਗੀ ਝੋਟੀ ਇਹਦੀ ਬਹੁਤ ਸਾਫ ਸੁਥਰੀ ਆ, ਧਿਆਨ ਨਾਲ ਹੌਲੀ।
ਚੰਗਾ ਦੁੱਧ ਭਰੂਗੀ ਪੂਰੀ ਝੋਟੀ ਦੀ।
ਠੀਕ ਹੈ ਜੀ,
ਧੁੰਨ ਵਾਲੀ ਆ, ਸਾਫ ਸੁਥਰੀ ਸਾਰੀ।
ਓਕੇ ਜੀ,
ਬਾਕੀ ਨਾੜਾਂ ਨੂੜਾਂ ਦਾ ਚੱਡੇ ਦੀ ਮਿਲਕ ਸਾਰੀ ਕੁਆਲਿਟੀ ਓਕੇ ਆ ਬਿਲਕੁਲ ਹੀ ਜ਼ਿਆਦਾ।
ਓਕੇ ਬਾਈ ਜੀ। ਤੇ ਕੁਆਲਿਟੀ ਵੇਖੋ ਝੋਟੀ ਦੀ, ਬਹੁਤ ਸਾਫ ਸੁਥਰੀ, ਬੇਲ ਬੂਲ ਬਹੁਤ ਲੰਮੀ ਆ।
ਬੂਥੀ ਬਾਥੀ ਬੜੀ ਲੰਮੀ ਆ, ਨਸਲੀ ਕੱਟੀ ਜਾਂਦੀ।
ਤੇ ਸਿੰਗੀ ਝੋਟੀ ਇਹਦੀ ਵੀ ਵਿਖਾ ਦਿੰਦੇ ਆ।
ਦੂਜਾ ਸੂਆ ਆ, ਧੁੰਨ ਧੰਨ ਥੱਲੇ ਵਿਖਾ ਲਓ, ਨਾੜਾਂ ਵਿਖਾਇਓ ਚੱਡੇ ਦੀਆਂ ਕੀ ਚੀਜ਼ ਲੱਗੀ ਆਏ।
ਵੇਖ ਲਓ ਜੀ, ਸਿੰਗੀ ਸਿੰਗੀ। ਠੀਕ ਹੈ, ਨਾਲ ਨੂੜ ਪੂਰੀ ਬਣੀ ਆ, ਧੁੰਨ ਵਾਲੀ ਝੋਟੀ,
ਜਡੈਣ ਆ ਵੀਰ, ਪਰਮਾਤਮਾ ਨੇ ਹਰ ਇੱਕ ਚੀਜ਼ ਪੂਰੀ,
ਹੈ ਹੈ ਵੀ ਜਾਤ ਵਾਲੀ ਜੇ।
ਜਾਤ ਵਾਲੀ ਝੋਟੀ, ਸਹੀ ਗੱਲ।
ਹਰ ਇੱਕ ਚੀਜ਼ ਪਰਮਾਤਮਾ ਦੀ ਘੜੀ ਨੂੰ ਇਹਨੂੰ ਪੂਰੀ ਲੱਗੀ ਆਲੇ ਦੁਆਲੇ ਹੋਈ। ਚੰਗੀ ਕੱਟੀ ਲਿਬਾਸ ਵਾਲੀ ਆ।
ਠੀਕ ਜੀ, ਲਾਓ ਲਾਓ ਭਾਜੀ। ਤੇ ਦੱਸੋ ਭਾਜੀ, ਕੀ ਰੱਖਿਆ ਮੁੱਲ ਫਿਰ ਇਹਦਾ?
ਮੁੱਲ ਵੀਰ ਕਰੀਏ ਤੀਹ, ਇਹ ਵੀ ਸਵਾ ਹੀ ਦੇ ਦਾਂਗੇ, ਸਵਾ ਲੱਖ ਦੀ,
ਇਹ ਵੀ ਸਵਾ ਦੀ ਜਾਣ ਦੀ ਅੱਜ,
ਸਵਾ ਦੀ?
ਸਵਾ ਦੀ।
ਸਵਾ ਦੀ ਸਵਾ ਦੀ।
ਚਲੋ ਠੀਕ ਜੀ,
ਜ਼ਿਆਦਾ ਚੰਗੀ ਵੀਰ, ਸਾਫ ਸੁਥਰੀ
ਠੀਕ ਹੈ। ਸਵਾ ਲੱਖ ਦੀ ਜੇ ਕੋਈ ਥੋੜਾ ਬੜਾ ਮਾਣ।
ਵੇ ਵੀਰ।
ਥੋੜਾ ਬਹੁਤ ਜੀ ਹਜ਼ਾਰ ਹੋਰ ਕਰ
ਚਲੋ ਜੀ,
ਦਿਨ ਮੌਕੇ ਤੇ ਨਾ ਕਈ
ਦਾਂਗੇ ਯਾਰ,
ਠੀਕ ਹੈ।
ਵੀਰ ਭਰਾ ਪਹੁੰਚ ਕਰਾਉਣ ਪੈਂਦੇ ਆ, ਕੋਈ ਗੱਲ ਨਹੀਂ ਉਹ।
ਉਹ ਐ ਸਵਾ ਲੱਖ ਦੀ ਹਾਂ ਨਾ ਪਈ, ਪੱਕਾ ਹੀ ਮੁੱਲ ਕੀਤਾ ਆ ਵੀ ਸਵਾ ਲੱਖ ਦੀ ਉਹ ਇੱਕ ਲੱਖ ਤੀਹ ਹਜ਼ਾਰ ਮੁੱਲ ਆ ਤੇ ਸਵਾ ਕਦੇ ਹਾਂ ਦੇ ਦਾਂਗੇ।
ਤੇ ਸਵਾ ਦੀ ਦੇ ਦਾਂਗੇ।
ਠੀਕ ਹੈ ਜੀ।
ਬਾਕੀ ਇਹ ਆ ਵੀ ਵੀਰ ਭਰਾ ਕਈ ਚਲੋ ਆਪਣੇ ਕੋਲ ਮਾਲ ਲੈਂਦੇ ਤੇ ਹੁਣ ਜਿਹੜੇ ਵਰਤੇ ਆ ਤੇ ਬੜੀ ਬੜੀ ਦੂਰ ਜਿੰਨੇ ਜਿੰਨੇ ਦੀ ਮਹੀਂ ਪਾਈ ਦੀ ਉਹਨੇ ਦੀ ਕਈ ਪਹੁੰਚ ਕਰਾ ਲੈਂਦੇ ਸਾਡੇ ਕੋਲ।
ਹਾਂਜੀ, ਠੀਕ ਹੈ, ਚਲੋ
ਆਖੀ ਦਾ ਵੀ ਚਲੋ ਕੋਈ ਗੱਲ
ਕਰਨੀ ਪੈਂਦੀ ਵੀਰ ਜੀ
ਇਦਾਂ ਹੀ ਆ ਤੇ ਪਿਆਰ ਮੁਹੱਬਤ ਨਾਲ ਹੀ।
ਆਖੀ
ਤਾਂ ਕਰਕੇ।
ਠੀਕ ਹੈ, ਸਵਾ ਲੱਖ ਦੀ ਬਾਈ ਕਹਿੰਦਾ ਹਾਂ ਨਾ ਝੋਟੀ ਵੀ ਦਵਾਂਗੇ।
ਦਾ ਵੀ ਚਲੋ ਕੋਈ ਹਾਂਜੀ।
ਬਹੁਤ ਸਾਫ। ਲਾ ਦਿਓ, ਆਪਣੀ ਮਰਜ਼ੀ ਲਾ ਦਿਓ, ਲਾ ਦਿਓ।
ਚੱਲ ਪੁੱਤ।
ਠੀਕ ਹੈ, ਵੇਖ ਲਓ ਜੀ, ਪਤਲੀ ਚਮੜੀ ਝੋਟੀਆਂ।
ਬਾਕੀ ਆ ਵੀ ਚੰਗੀ ਜਡੈਣ ਵਾਲੀ ਸਾਫ ਸੁਥਰੀ ਝੋਟੀ ਜਿਹੜੀ ਗੱਲ
ਠੀਕ, ਓਕੇ ਜੀ, ਤੋਰੋ ਜੀ ਅੱਗੇ। ਲਿਆਓ ਜੀ।
ਅੱਗੇ ਗੱਬਨ ਝੋਟੀ ਆ ਗਈ ਵੀਰ ਜੀ, ਦਿਨ ਪੰਜ ਚਾਰ ਲੈਂਦੀ ਹੈ ਜੇ,
ਠੀਕ ਜੀ, ਠੀਕ ਹੈ, ਦਿਨ ਖੜਦੀ ਹੈ।
ਦਿਨ ਵੀਰ ਅਜੇ ਵੀ ਪੰਜ ਚਾਰ ਝੋਟੀ ਲੈ ਜਾਊਗੀ, ਦੂਜਾ ਸੂਆ ਝੋਟੀ ਸੂਣੀ ਆ।
ਹਾਂਜੀ,
ਸੋਲਾਂ ਸਤਾਰਾਂ ਕਿਲੋ ਦੁੱਧ ਮਾਂ ਨਾ ਕੱਢਦੀ ਆ,
ਲਓ ਜੀ, ਵੇਖੋ ਲੇਵਾ। ਠੀਕ ਹੈ
ਹੁਣ ਉਹ ਵੀਰ ਝੋਟੀਆਂ ਸੂਈਆਂ ਆ, ਚੰਗੀ ਮਹੀਂ ਹਰ ਇੱਕ ਵੀਰ ਭਰਾ ਕਹਿੰਦਾ ਵੀ ਚਲੋ ਦੁੱਧ ਕੱਢਦੀ ਆ, ਉਹ ਮੰਨ ਲਓ ਕਹਿ ਦਾਂਗੇ ਵੀ ਟਾਈਮ ਲਾਇਆ।
ਨਾ। ਹਾਂਜੀ ਹਾਂਜੀ
ਹੁਣ
ਟਾਈਮ ਲਗਾ। ਇਹ ਵੇਖ ਲਓ
ਹਾਂ,
ਆ ਆ ਮਹੀਂ ਸੂਣ ਵਾਲੀ ਏ
ਤੁਹਾਡੇ ਸਾਹਮਣੇ,
ਮੈਂ ਕਿਹਾ ਇਹ ਸੋਨਾਲੀ ਇਹਨੂੰ ਕੌਣ ਕਹਿੰਦਾ ਟਾਈਮ ਲਾਇਆ।
ਹਾਂ ਜਿਹੜੀ ਗੱਲ ਇਹ ਵੀਰ ਨਸਲਾਂ ਐ ਬਣਦੀਆਂ ਬਣਦੀਆਂ ਟਾਈਮੋ ਟਾਈਮ।
ਤੇ ਇਹ ਬਣਦੀਆਂ ਬਣਦੀਆਂ ਟਾਈਮੋ ਟਾਈਮ
ਹੁਣ ਵੀਰ ਅਸੀਂ ਜੇ ਹਿਸਾਬ ਲਾਈਏ ਸਵਾ ਲੱਖ ਖਰਚ ਕੇ ਇੱਕ ਦਸ ਖਰਚ ਕੇ, ਸਾਨੂੰ ਨਹੀਂ ਪਤਾ ਜੇ ਅਸੀਂ ਟਾਈਮ ਜ਼ਿਆਦਾ ਲਾ ਦਾਂਗੇ ਸਾਡੀ ਮਿਹਨਤ ਥਾਂ ਉੱਡਣਾ।
ਟਾਈਮ ਵੀ ਵੇਖ ਲਓ, ਅੱਠ ਸ਼ਾਮ ਦੇ ਵੱਜ ਗਏ, ਤਿੰਨ ਵੱਜ ਗਏ ਆ।
ਗੱਲ ਆ ਵੀ ਇਹ ਨਸਲ ਆ ਵੀਰ, ਇਹਨੇ ਦੁੱਧ ਕੱਢਣਾ ਹੀ ਕੱਢਣਾ।
ਪਰ ਵੇਖ ਲਓ ਕੀ ਚੀਜ਼ ਬਣੀ ਹੈ ਜੇ। ਇਹ ਪੰਜ ਚਾਰ ਦਿਨ ਲੈਂਦੀ ਹੈ ਜੇ।
ਠੀਕ ਹੈ, ਸਹੀ ਗੱਲ ਜੀ, ਵੇਖ ਲਓ।
ਦੇਖੋ ਕੁਆਲਿਟੀ ਕੁਆਲਿਟੀ ਬਹੁਤ ਸੋਹਣੀ ਆ ਤੇ ਪੰਜ ਚਾਰ ਦਿਨ ਲੈ ਜਾਓ ਤੇ ਬਣੂ ਪੂਰੀ।
ਪੂਰੀ ਵੀਰ, ਮੈਂ ਥੱਬੇ ਡਾ ਦੂਗੀ ਇਹਦੇ ਜਿਹੜੀ ਗੱਲ।
ਪੂਰੀ ਵੀਰ ਜੀ, ਲੈਟਨ ਗਾਂ ਇੰਨੀ ਬਣੇਗੀ ਕਿ
ਜਿੰਨੀਆਂ ਢਿੱਲਾਂ ਢੋਲਾਂ ਹੈਗੀਆਂ ਸਭ ਭਰ ਦੇਣੀਆਂ, ਐ ਯਾਰੇ ਬੰਦ ਹੋ ਗਏ।
ਇੱਕ ਨਾ ਮੈਂ ਵੀਰ ਥੱਬੇ ਕੱਢ ਜੂਗੀ ਕਿ ਏਡੀ ਮਹੀਂ ਜ਼ਿਆਦਾ ਚੰਗੀ।
ਇੰਨੀ ਪਛਾਣ ਬਣਨੀ ਹੋਰ।
ਠੀਕ ਜੀ,
ਸਤਾਰਾਂ ਕਿਲੋ ਅਠਾਰਾਂ ਕਿਲੋ ਮਹੀਂ ਦੁੱਧ ਕੰਡੇ ਤੇ ਚਾੜੂਗੀ ਇਹ, ਇਸ ਤਰ੍ਹਾਂ ਦੀ ਮਹੀਂ ਹੈ।
ਓਕੇ ਓਕੇ ਜੀ।
ਅਜੇ ਕੋਈ ਪਰਵਾਹ ਨਹੀਂ ਮਹੀਂ ਨੂੰ।
ਥੋੜਾ ਪੁਸ਼ਪਾ ਦੇਖੋ ਜੀ,
ਮੁੱਲ ਵੀਰ ਜੋ ਮਰਜ਼ੀ ਕਰੀਏ, ਹਾਂ ਨਾ ਹੀ ਇੱਕ ਪੈਂਤੀ ਦੀ ਮਹੀਂ ਹੋਊਗੀ,
ਦੱਸੋ ਜੀ। ਇੱਕ ਪੈਂਤੀ ਦੀ।
ਇੱਕ ਤੀਹ ਦੀ ਵੀਰ ਜੀ।
ਲੈਣ ਦੇਣੀ ਇੱਕ ਪੈਂਤੀ ਦੀ,
ਲਓ ਜੀ, ਇੱਕ ਤੀਹ ਦੀ,
ਹਾਂਜੀ,
ਤੀਹ ਦੀ ਮਹੀਂ। ਪਰ ਜਿਹੜਾ ਕੋਈ ਵੀਰ ਭਰਾ ਵੀਰ ਮਹੀਂ ਲੈ ਜਾਊਗਾ ਨਾ,
ਇੱਕ ਤੀਹ ਦੀ ਹਾਂ ਨਾ ਜੀ।
ਯਾਦ
ਇਹ
ਠੀਕ ਹੈ ਜੀ, ਲਾ
ਹੀ ਕਰੇਗਾ ਵੀ
ਯਾਦ ਕਰੂਗਾ ਵੀ ਖੁੱਲੀਆਂ ਮਹੀਂ ਦਿੱਤੀ ਹੈ, ਐਡੀ ਜ਼ਿਆਦਾ ਝੋਟੀ।
ਦੋ ਮਾੜੀ ਘੁਮਾ ਦੋ ਮਾੜੀ। ਇੱਕ ਤੀਹ ਦੀ ਕਹਿੰਦਾ ਬਾਈ, ਕਹਿੰਦਾ ਹਾਂ ਨਾ ਹੀ ਝੋਟੀ ਦੇਣੀ ਆ ਤੇ ਬਹੁਤ ਸਾਫ ਝੋਟੀ।
ਫੁੱਟ ਫੁੱਟ ਪਛਾਣ ਆਉਂਦੀ ਵੀਰ ਜੀ ਅਜੇ ਤੇ ਦਿਨ ਪੰਜ ਚਾਰ ਲੈਂਦੀ।
ਠੀਕ ਹੈ, ਠੀਕ ਜੀ,
ਵੇਖ ਲਓ,
ਮੈਂ ਮੈਂ ਦਾ ਮੁੱਲ ਹੈ ਵੀਰ, ਕੁਆਲਿਟੀ ਕੁਆਲਿਟੀ ਦੇ ਮੁੱਲ ਦਾ, ਮਹੀਂ ਮਹੀਂ ਦਾ ਮੁੱਲ ਆ।
ਠੀਕ। ਥਾਣਾ ਕੋ ਵਿਖਾ ਦਿੰਦੇ, ਛੱਡ ਦੋ ਜੀ।
ਵੇਖ ਲਓ ਵੀਰ ਜੀ।
ਇਹ ਤੇ ਇੱਕ ਤੀਹ ਦੀ ਬੰਦੇ ਹਾਂ ਨਾ ਹੀ ਹੋਏਗੀ। ਓਕੇ ਜੀ,
ਬਿਲਕੁਲ ਵੀਰ ਜੀ, ਆਪਣੀ ਤਸੱਲੀ ਕਰਕੇ ਲਵੇ, ਜਿਹਨੇ ਸਾਡੀ ਗਰੰਟੀ ਲੈਣੀ, ਭਾਰ ਦੀ ਥਣਾਂ ਦੀ ਫੁੱਲ ਗਰੰਟੀ ਹੋਊ ਝੋਟੀ।
ਠੀਕ ਹੈ, ਓਕੇ ਓਕੇ ਜੀ।
ਗਾੜੀ ਵੀਰ ਜੀ, ਮੈਂ ਮੈਂ ਮਹੀਂ ਮਹੀਂ ਦਾ ਮੁੱਲ ਆ।
ਦੇਖ ਲਓ ਜੀ, ਖੋਲੋ ਜੀ। ਇਹ ਗੱਭਣ।
ਆਹ ਮਹੀਂ ਵੀਰ ਬੰਦਾ ਵਿਖਾਉਂਦਾ ਨਹੀਂ, ਕਹਿੰਦਾ ਮਹੀਂ ਮੈਂ ਫੇਰ ਵਿਖਾਉਣੀ ਜੇ ਮੇਰੀ ਮਹੀਂ ਦੇ ਪੈਸੇ ਭਰਨੇ।
ਠੀਕ ਹੈ, ਠੀਕ ਹੈ ਜੀ। ਮਹੀਂ ਪਰ ਸਾਹਣੀਆਂ ਦੇ
ਵੀਰ ਜੀ, ਵੀਹ ਕਿਲੋ ਕੰਡੇ ਵਾਲਾ ਜਿਹੜਾ ਦੁੱਧ ਇਹਨਾਂ ਨੇ ਕੱਢਿਆ ਏ
ਵੀਹ ਕਿਲੋ ਜਿਹੜਾ ਕੰਡੇ ਤੇ ਮੈਂ ਨੇ ਦੁੱਧ ਚਾੜਿਆ ਵਾ।
ਵੇਖੋ ਜੀ,
ਐ ਵੀ ਤਲਾਂ ਵਾਲੀ ਜੀ।
ਤਿਲਾਂ ਵਾਲੀ, ਇਹਦੇ ਸਾਰੇ ਆਪਣੇ ਦੁੱਖ ਤੋੜਨ
ਤਿਲਾਂ ਵਾਲੀ, ਉੱਤੋਂ ਹਿਸਾਬ ਲਾ ਲਓ ਵੀ ਪਿੱਠ ਪੋੜਾ
ਮਹੀਂ ਵੀਰ
ਵਾਲੀ ਹੈ।
ਕਿੰਨਾ ਚੌੜਾ ਆ।
ਵਿਖਾ ਦਿੰਨੇ ਆ, ਪਰ ਜਿਹੜਾ ਵੀ ਵੀਰ ਭਰਾ ਮਹੀਂ ਲਊਗਾ ਨਾ, ਤੇ ਅਜੇ ਮੈਂ ਦਵਾਂਗੇ ਤਿਆਰ ਕਰਕੇ ਮਹੀਂ, ਜਿਹੜਾ ਕੰਡਾ ਲਵਾ ਕੇ ਮੈਂ ਦਵਾਂਗੇ ਇਸ ਤਰ੍ਹਾਂ ਦੀ ਮਹੀਂ।
ਹਾਂ ਹਾਂ, ਤਿਆਰ ਕਰਕੇ ਦਿਨ ਖੜੇ ਕੀ ਹੈ, ਕਿੰਨੇ ਦਿਨ ਲੈ ਜੂ ਤੁਹਾਡੇ ਹਿਸਾਬ ਨਾਲ?
ਦੇਣ ਵੀਰ ਸੱਤ ਅੱਠ ਦਿਨ ਖਾਣੇ ਆ,
ਸੱਤ ਅੱਠ ਦਿਨ ਵੀਰ ਜੀ ਲੈ ਜਾਏਗੀ ਜੇ।
ਕਿ ਹਫ਼ਤਾ ਪੂਰਾ ਦਬ ਕੇ ਲੈ ਜਾਣਾ।
ਹਾਂਜੀ,
ਤੋੜ ਦੋ, ਤੋੜ ਦੋ, ਤੋੜ ਦੋ, ਖਿਲਾਰ ਦੋ, ਖਿਲਾਰ ਦੋ।
ਪਰ ਇੱਕ ਚੀਜ਼ ਆ ਵੀਰ ਕੁਆਲਿਟੀ ਐਡੀ ਮੈਂ ਨੂੰ ਬਾਡੀ ਬੋਡੀ ਲੱਗੀ ਤੇ ਵੇਖ ਸਿੰਘ ਕੀ ਲੱਗਾ ਝੋਟੀ।
ਠੀਕ ਹੈ,
ਸਰੀਰ ਪੱਖੋਂ
ਤੋਰੋ ਜੀ।
ਆਲਾ ਦੁਆਲਾ ਵੀਰ ਸਾਰੀ ਚੈਂਪੀਅਨ ਆਗੇ। ਤੇ ਜਿਹੜਾ ਵੀਰ ਵੀਰ ਭਰਾ ਮਹੀਂ ਲਊਗਾ ਨਾ, ਦੇਣ ਅੱਠ ਖੜਦੀ ਮਹੀਂ।
ਤੇ ਦਿਨ ਹਫ਼ਤਾ ਖੜਦੀ ਆ, ਪੂਰੀ ਚੈਂਪੀਅਨ ਝੋਟੀ ਆ ਜਿਹਨੂੰ ਕਹਿੰਦੇ ਆ।
ਮੈਂ ਨਾ ਵੀ ਵੀਰ ਵੀਹ ਕਿਲੋ ਜੇ ਮਹੀਂ ਕੰਡੇ ਤੇ ਦੁੱਧ ਨਾ ਨਾ ਚਾੜੇ,
ਉਹ ਤੁਹਾਨੂੰ ਸਾਰਾ ਕੁਝ ਦਿਖਣ ਦਿਆ ਵੀ ਕੀ ਚੀਜ਼ ਆ। ਤੇ ਥਣ ਲੇਵਾ ਰਿਵਾਜ ਵੇਖੋ, ਵਜਨ ਵੇਖੋ ਝੋਟੀ ਦਾ।
ਇਹ ਮਹੀਂ ਲੈਣ ਵਾਲਾ ਜਿਹੜਾ ਵੀਰ ਚਾਹਵਾਨ ਹੋਊਗਾ, ਇਹ ਫੋਨ ਕਰ ਲੇ, ਇਹ ਫੋਨ ਤੇ ਫੋਨ ਕਰ ਲੈ।
ਠੀਕ ਹੈ ਜੀ, ਇਹ ਫੋਨ ਤੇ ਮੇਰੇ ਬਾਈ ਕਹਿੰਦੇ ਸਵਾ ਕੇ ਤੇ ਤਿਆਰ ਕਰਕੇ ਵੇਚਾਂਗੇ ਪੂਰੀ।
ਜਿਹੜੀ ਗੱਲ ਵੀਰ ਆਪ ਖੁੱਲੇ ਰੁਪਈਏ ਖਰਚੇ ਮੈਂ, ਜਿਹੜੀ ਗੱਲ ਐ ਚੰਗੀ ਚੈਂਪੀਅਨ ਹੈ ਸਾਰੀ, ਆਲੇ ਦੁਆਲੇ ਸਿਰਾ ਆ।
ਠੀਕ
ਫੋਨ ਕਰ ਲੈ ਬੰਦਾ ਜਿਹਨੇ ਵੀਰ ਭਰਾ ਨੇ ਮੈਂ ਲੈਣੀ।
ਠੀਕ ਹੈ ਜੀ, ਭੋਲਾ
ਪਰ ਵੀਰ ਇਹ ਜਿਹੜੀ ਇਹ ਬੰਦੇ ਨੇ ਮਹੀਂ ਲੈਣੀ ਆ, ਘਰੋਂ ਭਾਵੇਂ ਦੋ ਵੇਚ ਕੇ ਲੈ ਲੇ, ਇੱਕ ਨਾ ਆਨੰਦ ਬੰਦ ਹੋ ਗਈ ਮਹੀਂ ਹੈਗੀ ਚੀਜ਼ ਆ।
ਠੀਕ ਹੈ। ਕਾਦੇ ਕੱਟ ਪੂਰਾ ਜਵਾਨ ਲਾ ਦੋ ਮਾੜੀ ਐ ਸਾਈਡ ਤੇ ਕਰ ਦੋ।
ਠੀਕ ਆ, ਕੋਈ ਗੱਲ ਨਹੀਂ, ਰਹਿਣ ਰਹਿਣ ਦਿਓ। ਠੀਕ, ਓਕੇ ਜੀ, ਠੀਕ ਆ। ਤਾਂ ਆਹ ਪਸ਼ੂ ਪਸ਼ੂ ਬਾਈ ਕੋਲ ਪੂਰੇ ਵਧੀਆ ਕੁਆਲਿਟੀ ਵਾਲੇ ਨਗੀਨੇ ਤੇ ਹੋਰ ਬਰ ਦਿਨੋਂ ਦਿਨ ਵੱਡੀਆਂ ਝੋਟੀਆਂ ਲੈ ਕੇ ਆਉਂਦੇ ਆ ਵੱਡੀਆਂ। ਤੇ ਬੱਚੇ ਲਓ ਜੀ,
ਕੱਲ ਦੀ ਦਿਹਾੜੀ ਵੀਰ ਜੀ, ਪਰਸੋਂ ਫੇਰ ਆ ਜਾਣੀਆਂ ਏ।
ਝੋਟੀਆਂ ਆਪਣੇ ਕੋਲ ਵੀਰ ਜੀ ਇਹ
ਬੱਚੇ ਵਿਖਾ ਦਈਏ।
ਬੱਚਾ ਪਹਿਲੇ ਨੰਬਰ ਵਾਲੀ ਦੀ ਕੱਟੀ ਏ।
ਉਧਰ ਦੀਆਂ ਝੋਟੀਆਂ।
ਠੀਕ ਆ, ਪਹਿਲੇ ਨੰਬਰ ਵਾਲੀ ਤੇ ਜੀ।
ਹਾਂਜੀ।
ਠੀਕ।